ਗੋਲਡਨ ਗਰੁੱਪ ਦੇ ਵੱਲੋਂ ਦੂਜਾ ਤੀਜ ਦਾ FESTIVAL ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਦੇ ਨਾਲ ਹੀ ਇਹ FESTIVAL ਸ਼੍ਰੀਮਤੀ ਡਿੰਪਲ ਸ਼ਰਮਾ ਦੇ ਵੱਲੋਂ ਆਯੋਜਿਤ ਕੀਤਾ ਗਿਆ। ਇਸ ਦੇ ਵਿੱਚ ਸ਼ਾਮਿਲ ਮੈਂਬਰ ਰੇਨੂ, ਪੂਜਾ, ਸ਼ੀਲਾ, ਪ੍ਰੋਮਿਲਾ, ਨਿਸ਼ੀ, ਸ਼ਬੀਨਾ, ਮੰਜੂ, ਸ਼ਵੇਤਾ, ਗਰਿਮਾ, ਸਿਮਰਨ, ਮੋਨਾ ਅਤੇ ਇਸ ਦੇ ਨਾਲ ਹੋਰ ਵੀ ਮਹਿਮਾਨ ਮੌਜੂਦ ਸਨ। ਸਲੀਮ ਟਾਬਰੀ ਦੇ ਦਿੱਲੀ ਫੂਡ ਜੰਕਸ਼ਨ ਦੇ ਵਿੱਚ ਮਨਾਇਆ ਗਿਆ, ਜਿਸ ਦੇ ਵਿੱਚ ਪੰਜਾਬੀ ਲੋਕ ਗੀਤਾਂ ਤੇ ਸਾਰਿਆਂ ਨੇ ਡਾਂਸ ਵੀ ਕੀਤਾ ਅਤੇ ਅਲੱਗ-ਅਲੱਗ ਗੇਮ ਵੀ ਖੇਡੇ। ਉੱਥੇ ਹੀ ਰੈਂਪ ਵਾਕ ਦਾ ਵੀ ਆਨੰਦ ਲਿਆ। ਇਸ ਦੌਰਾਨ ਤੀਜ ਫੰਕਸ਼ਨ ਦੇ ਕੁਈਨ ਮਿਸ ਸੋਨਾ, ਬੈਸਟ ਮਹਿੰਦੀ ਰੇਨੂ ਕਵਾਤਰਾ, ਬੈਸਟ ਡਾਂਸ ਮਿਸ ਸ਼ਬੀਨਾ ਅਤੇ ਕੁਈਨ ਆਫ ਸਵੈਗ ਮੰਜੂ ਨੇ ਹਾਸਲ ਕੀਤਾ। ਇਸ ਦੇ ਨਾਲ ਹੀ ਬਾਕੀਆਂ ਨੂੰ ਵੀ ਇਨਾਮ ਵੰਡੇ ਗਏ ਅਤੇ ਉਹਨਾਂ ਦੇ ਵੱਲੋਂ ਕੀਤੇ ਗਏ ਕਾਰਜ ਦੀ ਪ੍ਰਸ਼ੰਸਾ ਵੀ ਕੀਤੀ ਗਈ ਅਤੇ ਇੱਥੇ ਮੌਜੂਦ ਸਾਰਿਆਂ ਨੇ ਸੱਭਿਆਚਾਰਿਕ ਆਯੋਜਨ ਦਾ ਆਨੰਦ ਵੀ ਲਿਆ।
ਅੱਜ ਗੋਲਡਨ ਗਰੁੱਪ ਵੱਲੋਂ ਤੀਜ ਦਾ ਆਰਗੇਨਾਈਜ਼ ਕੀਤਾ ਗਿਆ ਫੰਕਸ਼ਨ, ਜਿਹੜਾ ਕਿ ਬਹੁਤ ਹੀ ਵਧੀਆ ਢੰਗ ਨਾਲ ਮਨਾਇਆ ਗਿਆ, ਜਿਹੜਾ ਕਿ ਸਾਡੇ ਪੁਰਾਣੇ ਵਿਰਸੇ ਨੂੰ ਸੰਭਾਲ ਕੇ ਸਾਰੀਆਂ ਲੇਡੀਜ਼ ਇਕੱਠੀਆਂ ਹੋਈਆਂ, ਨਾਲ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਸ਼ਾਮਿਲ ਕੀਤਾ ਗਿਆ ਔਰ ਆਪਣੇ ਆਉਣ ਵਾਲੇ ਟਾਈਮ ਨੂੰ ਆਪਣੇ ਸੰਸਕ੍ਰਿਤੀ ਬਾਰੇ ਸਮਝਾ ਰਹੇ ਨੇ।
इवेंट अच्छा गया। सो TEEJ FESTIVAL बहुत अच्छे से सेलिब्रेट करा हमने। बहुत मज़ा आया, मतलब डांस, खाना पीना सब कुछ बहुत इंजॉय करा हमने। सो
कितना इवेंट तक?
ਅਸੀਂ ਅੱਜ ਤੀਆਂ ਦਾ ਫੰਕਸ਼ਨ ਕਰ ਰਹੇ ਹਾਂ ਗੋਲਡਨ ਗਰੁੱਪ ਦੀ ਤਰ੍ਹਾਂ ਤੇ ਇੰਨਾ ਵਧੀਆ ਹੋਇਆ। ਅਸੀਂ ਡਾਂਸ ਕੀਤਾ, ਬਹੁਤ ਕੁਝ ਖਾਇਆ, ਬਹੁਤ ਇੰਜੋਏ ਕੀਤਾ, ਬਹੁਤ ਜ਼ਿਆਦਾ ਗੇਮਾਂ ਖੇਡੀਆਂ, ਬਹੁਤ ਹੀ ਅੱਛਾ ਲੱਗਿਆ। ਸਾਡਾ ਤੀਜ ਦਾ FESTIVAL ਬਹੁਤ ਹੀ ਅੱਛਾ ਗਿਆ।
ਹਾਂਜੀ, ਇਹ ਸਾਡਾ ਨਾ ਗੋਲਡਨ ਕਲੱਬ ਵੱਲੋਂ ਸੈਕਿੰਡ TEEJ FESTIVAL organise ਕੀਤਾ ਗਿਆ ਹੈ, ਜਿਹਦੇ ਹੈਡ ਹੈਗੇ ਸਾਡੇ Dimple ma'am and Swati ma'am, right? ਇਹਨਾਂ ਦੇ ਆਬਜ਼ਰਵੇਸ਼ਨ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੇ, ਵੱਡਿਆਂ ਨੇ, ਸਭ ਨੇ ਖੂਬ ਅੱਛੀ ਤਰ੍ਹਾਂ ਇੰਜੋਏ ਕੀਤਾ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜੋ ਦੇਖਿਆ, ਡਿਫਰੈਂਟ ਟਾਈਪ ਦੇ ਡਾਂਸ, ਪੰਜਾਬੀ ਗਿੱਧਾ, ਭੰਗੜਾ, ਇਵਨ ਕਿ ਛੋਟੇ ਛੋਟੇ ਬੱਚਿਆਂ ਨੇ ਆਪਣਾ ਟੈਲੈਂਟ ਬਹੁਤ ਅੱਛੀ ਤਰ੍ਹਾਂ ਸਾਨੂੰ ਨਿਖਾਰ ਕੇ ਦਿਖਾਇਆ।
ਤੀਆਂ ਦਾ ਫੰਕਸ਼ਨ ਸੈਕਿੰਡ ਟਾਈਮ ਆਰਗੇਨਾਈਜ਼ ਕਰ ਰਹੇ ਹਾਂ ਗੋਲਡਨ ਗਰੁੱਪ ਵੱਲੋਂ ਤੇ ਅਸੀਂ ਇੱਥੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਹਰ ਏਜ ਦੇ ਵਾਸਤੇ ਕੁਛ ਨਾ ਕੁਛ ਗੇਮ ਪਲਾਨ ਕੀਤਾ ਸੀਗਾ ਔਰ ਸਾਰਿਆਂ ਨੇ ਖੂਬ ਇੰਜੋਏ ਕੀਤਾ ਔਰ ਸਾਰਿਆਂ ਨੇ ਆਪਣੇ ਆਪਣਾ ਡਾਂਸ ਜੋ ਪ੍ਰਪੇਅਰ ਕੀਤਾ ਸੀ, ਸਾਨੂੰ ਡਾਂਸ ਪਰਫਾਰਮੈਂਸ ਵੀ ਬਹੁਤ ਅੱਛੀਆਂ ਦਿਖਾਈਆਂ। ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਸਾਡਾ ਇਵੈਂਟ ਨੂੰ ਬਿਲਕੁਲ ਬਹੁਤ ਅੱਛੇ ਤਰ੍ਹਾਂ ਨਾਲ ਕਾਮਯਾਬ ਕੀਤਾ।
ਮੈਨੂੰ ਬਹੁਤ ਵਧੀਆ ਲੱਗਾ ਇੱਥੇ ਆ ਕੇ, ਮੈਂ ਇੰਜੋਏ ਕੀਤਾ। ਵੈਲ ਪਲਾਨ ਸੀਗਾ, ਵੈਲ ਆਰਗੇਨਾਈਜ਼ ਸੀ। The meal are so good ਔਰ ਮੇਰੇ ਬੱਚਿਆਂ ਨੇ ਵੀ ਇੱਥੇ ਆ ਕੇ ਬਹੁਤ ਇੰਜੋਏ ਕੀਤਾ। I think ਮੈਂ ਇਹਨਾਂ ਨੂੰ ਅੱਗੇ ਵੀ ਜੁਆਇਨ ਕਰਾਂਗੀ। ਇਹਨਾਂ ਦੇ ਜਿੰਨੇ ਵੀ ਅੱਗੇ ਫੰਕਸ਼ਨਸ ਆਰਗੇਨਾਈਜ਼ ਹੋਣਗੇ, ਮੈਂ ਉਹਨਾਂ ਦੇ ਵਿੱਚ ਪਾਰਟੀਸਪੇਟ ਕਰਨਾ ਪਸੰਦ ਕਰਾਂਗੀ। Thank you for invitation me.
Ludhiana ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ news.
For latest updates, like and follow our Facebook page SMZ News and don't forget to subscribe our YouTube channel and press the bell icon.